ਕੋਈ ਕੌਸ਼ਿਸ਼ ਵੀ ਕਹੀ ਜਾਵੇ ਕੋਈ ਖਾਲਸਤਾਨੀ ਸਮਰਥਕ ਨਹੀਂ ਹੈਗਾ ਜਿੱਦਾਂ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਖਾਲਸਤਾਨ ਖਾਲਸਾਨੀ ਸਮਰਥਕ ਹੋ ਜਾਂਦਾ ਬਸ ਮਤਲਬ 10 ਸ਼ਰਤਾਂ ਤੈਅ ਕੀਤੀ ਕਿ ਬਣੀ ਸੱਤ ਦੇਖੋ ਇਹ ਤਾਂ ਹੁਣ ਸਰਕਾਰ ਦਾ ਹੀ ਆ ਪਤਾ ਨਹੀਂ ਕੀ ਆ ਕਿਉਂ ਇੰਨਾ ਡਰੇ ਹੋਇਆ ਵੀ ਜਿੱਦਾਂ ਲੋਕਾਂ ਨੂੰ ਜੇ ਐਨਐਸਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ ਸਾਢੇ 4 ਲੱਖ ਲੋਕਾਂ ਨੇ ਵੋਟ ਪਾ ਕੇ ਜਦੋਂ ਲੋਕਾਂ ਨੂੰ ਕੋਈ ਖਤਰਾ ਨਹੀਂ ਸਰਕਾਰਾਂ ਨੂੰ ਇਹ ਨਾ ਕਹਦਾ ਡਰ ਪਿਆ ਵਾ ਜਿਉ ਉਹਦੀ ਸੋਚੋ ਕਦੇ ਦੀ ਵੀਡੀਓ ਬਣਦੀ ਚਾਹੇ ਲੋਕਾਂ ਨਾਲ ਕੋਈ ਵੀ ਫੋਟੋ ਵਾਇਰਲ ਹੋਵੇ ਤੇ ਇਹਦੇ ਚੈਡੀ ਤੇ ਵੱਡੀ ਗੱਲ ਹੈ ਕਿ ਤੁਹਾਡੀ ਮੰਗ ਸਰਕਾਰ ਕੀ ਕੀਤੀ ਜਾ ਰਹੀ ਹੈ ਕਿ ਵਿਕਾਸ ਕਰੋ ਮੰਗ ਸਾਡੀ ਇਹ ਆ ਵੀ ਉਹਨਾਂ ਤੁਰੰਤ ਰਿਹਾਇਆ ਕੀਤਾ ਜਾਵੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ ਜਿਹੜੇ ਉਹਦੇ ਸਪੋਟਰ ਆ ਵੋਟਰ ਆ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ ਉਹਨਾਂ ਮੁੱਦਿਆਂ ਧਿਆਨ ਦੇ ਕੇ ਕਰ ਲਈਏ ਤੁਸੀਂ ਲਗਾਤਾਰ ਜਿੱਤ ਤੋਂ ਬਾਅਦ ਸੰਗਤੇ ਵਿੱਚ ਵੀ ਜਾ ਰਹੇ ਹੋ ਲੋਕੀ ਕਹਿੰਦੇ ਅੱਜ ਵੀ ਧੰਨਵਾਦ ਜੀ ਮੇਸ਼ਰਨਾ ਜੀ ਅਸੀਂ ਹਰ ਰੋਜ਼ ਹੀ ਮਤਲਬ ਕੱਲ੍ਹ ਵਾਦ ਦੋ ਤਿੰਨ ਤੋਂ ਪ੍ਰੋਗਰਾਮ ਹੁੰਦੇ ਆ ਤੇ ਸਾਰੀਆਂ ਸੰਗਤਾਂ ਚ ਇਹੋ ਹੈ ਭਾਈ ਸਾਹਿਬ ਦਾ ਗਵਾਉਣ ਕੇ ਬਾਅਦ ਇਹ ਹੀ ਹਰ ਸੰਗਤ ਦਾ ਮੁੱਦਾ ਹੈ ਇਹੋ ਸਵਾਲ ਹੈ ਜੋ ਕਦੋਂ ਬਾਹਰ ਆ ਰਹੇ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਤੁਰੰਤ ਉਹਨਾਂ ਨੂੰ ਕਿ ਐਨਐਸਏ ਦਾ ਕੋਈ ਫਰੂਦ ਨਹੀਂ ਹੈਗਾ। ਕਿਉਂਕਿ ਇਹਨਾਂ ਨੇ ਸਭ ਕੁਝ ਕੀਤਾ ਵਾ ਤੇ ਤੁਰੰਤ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ। ਕਿਉਂਕਿ ਹੁਣ ਉਹ ਐਮਪੀ ਬਣ ਗਏ ਆ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਨਾ ਜਿਹੜੇ ਉਹਨਾਂ ਨੇ ਕਾਰਜ ਸ਼ੁਰੂ ਕੀਤੇ ਉਹ ਆਣ ਕੇ ਆਪਣੇ ਘਰ। ਮਾਣ ਉਹਨਾਂ ਲਈ ਤੁਸੀਂ ਅਤੇ ਉਹ ਤੁਹਾਨੂੰ ਜਨਾ ਰਸਮੀ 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 ਤੌਰ ਤੇ ਪਾਈਏ ਬਹੁਤ ਖੁਸ਼ੀ ਆਹੀ ਵਾਹਿਗੁਰੂ ਦਾ ਕੋਟਨ ਕੋਟ ਸ਼ੁਕਰ ਕਰਦੇ ਆ ਸੱਚੇ ਪਾਤਸ਼ਾਹ ਨੇ ਬਿੱਦੇ ਨੇ ਹਾਨੂੰ ਇੱਥੇ ਤੱਕ ਪਹੁੰਚਾਇਆ ਵਾ ਪਾਈਏ ਬਹੁਤ ਤੁਹਾਨੂੰ ਧੰਨਵਾਦ ਕਰਦੇ ਆ ਬਹੁਤ ਖੁਸ਼ੀ ਦਾ ਮੌਕਾ ਵੀ ਆਸਮ ਵੀ ਤਾਂ ਬਹੁਤ ਜਾਦਾ ਹੈ ਜਿਨ੍ਹਾਂ ਨੇ ਫਤਵਾ ਦਿੱਤਾ ਹੈ ਜਿਨ੍ਹਾਂ ਨੇ ਰੱਖਾ ਵੋਟਾਂ ਪਾਈਆਂ ਹੈ ਉਹ ਲੋਕਾਂ ਦੀ ਉਨੀ ਆਸੰਬਿੱਧਾ ਦੇ ਉਹ ਤਹੀਂ ਕਹਿੰਨੇ ਸਰਕਾਰ ਨੂੰ ਤੁਰੰਤ ਰਹਾਈ ਦਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੇ ਤੇ ਇੱਕਦਮ ਮਿਹਨਤ ਕਰੇ ਕੌਮਲੀ ਪੰਜਾਬ ਦੇ ਕੰਮ ਕਰੇ ਕੌਮ ਦੇ ਪੰਜਾਬ ਦੀ ਨੌਜਵਾਨੀ ਬਚਾਵੇ ਪੰਜਾਬ ਨੂੰ ਖੁਸ਼ਹਾਲ ਬਣਾਵੇ ਜੀ ਸਰਪੀ ਸਿੰਘ ਖਾਸਾ ਨੇ ਵੀ ਕੋਲ ਕੰਪਿਊਟਰ ਲਿਆ ਗਿਆ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਮੇਰੀ ਮੁਲਾਕਾਤ ਹੁੰਦੀਏ ਤਾਂ ਮੈਂ ਜਲਦੀ ਜਿਹੜੀ ਐਸਪੀਸੀ ਇਲੈਕਸ਼ਨ ਚੋਣ ਚਾ ਰਹੇ ਉਹਨਾਂ ਦੇ ਬਾਰੇ ਵੀ ਪੈਸਾ ਜਰੂਰ ਚਾਹਤਾ ਹਾਂ ਤਾਂ ਇਹਦੇ ਬਾਰੇ ਸਾਨੂੰ ਤੇ ਕੋਈ ਅਜੇ ਗੱਲਬਾਤ ਨਹੀਂ ਹੋਈ ਨਾ ਡੈਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਨਾ ਅਸੀਂ ਫੋਨ ਹੀ ਵੇਖਿਆ ਪ੍ਰੋਗਰਾਮ ਤੇ ਸਵੇਰ ਤੇ ਚਲੋ ਉਹ ਗੱਡੀ ਜੋ ਵੀ ਉਹਨਾਂ ਨੇ ਦਿੱਤੀ ਆ ਖਬਰ ਉਹ ਤੁਹਾਡਾ ਹੁਣ ਐਮਪੀ ਸਾਹਿਬ ਨੂੰ ਮਿਲਣ ਜਾਣ ਤਾਂ ਕੋਈ ਤਾਂ ਪੁੱਛੋ ਵੇਖੋ ਹੁਣ ਜਾਵਾਂਗੇ ਛੇਤੀ ਘਰੇ ਕੋਸ਼ਿਸ਼ ਕਰਾਂਗੇ ਛੇਤੀ ਜਾਈਏ ਉਹ ਕਿੱਥੇ ਕਾਲਦੇ ਸਰ ਜੀ ਅਸੀਂ ਕੁਝ ਨਹੀਂ ਹੋ ਰਹੀ ਮਤਲਬ ਐਪੀ ਬਣ ਗਏ ਨੇ ਇਹਨਾਂ ਨੂੰ ਕਹਿੰਦੇ ਨਹੀਂ ਕੀਤੇ ਆਵਾਜ਼ ਨੂੰ ਜਿਹੜੀ ਉਹਨਾਂ ਦੀ ਰਿਹਾਈ ਵਾਸਤੇ ਮੈਂ ਤੇ ਸਾਰਿਆਂ ਨੂੰ ਕਹਿੰਨੀ ਆ ਕਾਲ ਤਖਤ ਸਾਹਿਬ ਵਾਲਿਆਂ ਨੂੰ ਵੀ ਕਹਿੰਨੀ ਆ ਸਾਰੀਆਂ ਜਥੇਬੰਦੀਆਂ ਨੂੰ ਕਹਿੰਨੇ ਕਿ ਆਪਾਂ ਅੱਜ ਆਵਾਜ਼ ਚੁੱਕੀ ਹੈ ਕਿ ਇੱਕ ਇੱਕ ਬੰਦਾ ਲੋਕਤੰਤਰ ਤੇ ਸਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੰਮ ਹੁਣ ਸੌਂ ਵੀ ਚੁੱਕੀ ਗਈ ਆ ਤੇ ਆਪਾਂ ਆਜੇ ਠਾਈਏ कि ਇੱਕ ਬੇਕਸੂਰ ਨੌਜਵਾਨ ਨੂੰ ਪਈ ਸਾਖ ਪਹਿਲਾਂ ਬੰਦ ਕੀਤਾ ਹੋਇਆ ਅੰਦਰ ਐਨਐਸਏ ਦੁਬਾਰਾ ਵਧਾਈ ਆ ਇਹ ਸਾਰੀ ਗੱਲਾਂ ਤੋਂ ਸਰਕਾਰਾਂ ਵੀ ਬਾਝ ਆ ਜਾਣ ਤੇ ਜਿਹੜੇ ਲੋਕਾਂ ਨੇ ਸੰਗਤ ਦਾ ਫਤਵਾ ਨੂੰ ਮਨਜ਼ੂਰ ਕਰ ਰਹੇ ਨੇ ਉਹਨਾਂ ਨੂੰ ਟ੍ਰੈਲ ਕੰਡਰ 3 ਜੂਨ ਨੂੰ ਤੱਕ ਇੱਕ ਸਾਲ ਦਾ ਦਿੱਤੀ ਜਾਂਦੀ ਰਹਿੰਦੀ ਸੀ ਨਹੀਂ 3 ਜੂਨ ਨੂੰ ਨਹੀਂ ਐਨਐਸਏ ਨੇ ਫਰਵਰੀ ਦੀ ਲਾਈ ਆ 3 ਮਹੀਨੇ ਦੀ ਐਕਸਟੈਂਡ ਕੀਤੀ ਹਾਂਜੀ 3 ਮਹੀਨੇ ਹਾਂਜੀ ਹਾਂਜੀ 3 ਮਹੀਨੇ ਦੀ ਐਕਸਟੈਂਡ ਕੀਤੀ ਇਹ ਵੀ ਸੰਗਤਾਂ 'ਚ ਬਹੁਤ ਰੋਸ ਸੀ ਇਸ ਗੱਲ ਦਾ ਵੀ ਕਿ ਕਿ ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਪਤਾ ਵੀ ਸੀ ਕਿ ਨਸ ਐਮਪੀ ਦੀ ਸੀਟ ਜਿਹੜੀ ਜਿੱਤ ਜਾਣੀ ਆ ਇਹ ਕਰਕੇ ਇਹਨਾਂ ਨੇ ਹੋ ਸਕਦਾ ਐਕਸਟੈਂਡ ਕੀਤੀ ਹੋਵੇ ਨਾ ਜੇ ਕਰ ਨਹੀਂਿਆ ਕਰਦੇ ਤਾਂ ਇਹਨਾਂ ਨੂੰ ਹਲਕੇ ਵਾਲੇ ਪਾਸੇ ਕੰਮ ਨੇ ਹੋਰ ਚੰਗੇ ਜਾਂ ਫਿਰ ਸਮੱਸਿਆਵਾਂ ਵਿੱਚ ਦੇ ਹੱਲ ਹੋਣਗੇ ਉਹ ਹੀ ਆ ਨਾ ਕਿ ਜਿੱਤਾ ਹੋਣ ਨਾ ਹਲਕਿਆਂ ਦਾ ਕੰਮ ਆ ਤੇ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਇਸ ਆਸਲੀ ਪਾਈਆਂ ਕਿ ਸਾਡੇ ਜਿਹੜੇ ਕੰਮ ਆ ਬਣ ਕਰਨਗੇ ਇਹ ਕਰਕੇ ਇਹ ਸਰਕਾਰਾਂ ਤੋਂ ਤਰ੍ਹਾਂ ਕਰ ਉਹ ਵਾਅਦੇ ਕਰ ਆਪਣੇ ਅਨੁਕੂਲੇ ਕਰ ਸਕਤਾਂ ਨੇ ਸੰਸਦਾਂ ਨੂੰ ਸੰਸਦਾਂ ਤੋਂ ਵਾਅਦਾ ਨਾ ਕਿਤੇ ਵਾਅਦੇ ਪੂਰੇ ਕਰਨ ਤੇਰੇ ਮੇਨ ਮੁਤਾਇਕ ਨਸ਼ਿਆਂ ਦਾ ਤੇ ਬੰਦੀ ਸਿੰਘਾਂ ਦੀ ਰਹਾਇਆਂ ਦਾ ਕਰਕੇ ਹੀ ਅਹੀਂ ਇਲੈਕਸ਼ਨ ਜਿਹੜੀ ਲੜੀ ਸੀ ਉਹ ਆਣ ਕੇ ਆਪਣਾ ਜਿਹੜਾ ਵਾਪਸੀ ਦਾ ਕੰਮ ਕਰ ਰਹੇ ਸਰਪ੍ਰਸਤ ਮਗੂ ਤੁਹਾਨੂੰ ਲਿਖਿਆ ਗਿਆ ਜਿੱਦ ਤੱਕ ਦੱਸਿਆ ਜਾ ਰਿਹਾ ਸੀ ਕਿ ਪ੍ਰਿੰਟ ਦੇ ਗੁਰੂਵਾਰਾ ਸਾਥ ਨਹੀਂ ਨਹੀਂ ਅਜੇ ਕੋਈ ਨਹੀਂ ਅਜੇ ਅੰਦੇਰੇ ਡੈਡੀ ਨੇ ਫੈਸਲਾ ਕਰਾਂਗੇ ਜਿਹੜਾ ਵੀ ਪ੍ਰੋਗਰਾਮ ਅੱਗੇ ਵਾਲਾ ਹੋਊਗਾ ਇੱਛਾ ਬਹੁਤ ਰੂਪ ਬੜਾ ਜ਼ਿਆਦਾ ਕੁਝ ਬਣਾਈਆਂ ਜਾ ਰਹੀਆਂ ਬਹੁਤ ਸੰਗਤਾਂ ਚ ਬਹੁਤ ਜ਼ਿਆਦਾ ਖੁਸ਼ ਆ ਸੰਗਤ ਚ ਬੜੀ ਨਰਾਸ਼ਾ ਵੀ ਸੀ ਜਿੰਨਾ ਤਾਂ ਕੋ ਨੰ ਸੌਣੀ ਚ ਕਾਈ ਗਏ ਤੇ ਹੁਣ ਜਦੋਂ ਚਲੋ ਅੱਜ ਇਹ ਸੌ ਸਮਾਗਮ ਲੋਕ ਸਮਾਗਮ ਹੋ ਗਿਆ ਤਾਂ ਸੰਗਤਾਂ ਚ ਬਹੁਤ ਹੀ ਜ਼ਿਆਦਾ ਖੁਸ਼ੀ ਆ ਬਹੁਤ ਹੀ ਸੰਗਤਾਂ ਦਾ ਧੰਨਵਾਦ ਕਰਦੇ ਵੀ ਇਹ ਸਾਰਾ ਕੁਝ ਜਿਹੜੀ ਜਿੱਤ ਵੀ ਹੈ ਸੰਗਤਾਂ ਦੀ ਐਨਐਸਏ ਤਾਂ ਜੇਕਰ ਅਸੀਂ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਹੱਥ ਵਸਿਆ ਉਹਨਾਂ ਨੇ ਐਕਸਟੈਂਡ ਕਰਨਾ ਉਹਨਾਂ ਨੇ ਅੱਗੇ ਪੰਜਾਬ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈ ਜੇਕਰ ਸਿੱਧਾ ਮੁੱਖ ਮੰਤਰੀ ਦੇ ਬਾਰੇ ਅਸੀਂ ਤੁਸੀ ਕਹਿਣਾ ਹੋਏਗਾ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਸਾਡੀ ਜਿਹੜੀ ਹੋਈ ਅਪੀਲ ਵੀ ਆ ਇੱਕ ਸੁਣਦੇ ਸਮਝੋ ਕਿ ਜਦੋਂ 4 1/2 ਲੱਖ ਲੋਕਾਂ ਨੇ ਫਤਵਾ ਦੇ ਕੇ ਉਹ ਐਮਪੀ ਬਣਾਇਆ ਇਹਨਾਂ ਨੂੰ ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ ਕਿਉਂਕਿ ਹੈ ਵੀ ਬੇਕਸੂਰ ਹੈ ਕਮਰ ਤੇ ਛਕਾਉਣਾ ਨੇ ਸਿੱਧਾਉਣਾ ਕੋਈ ਗਲਤ ਗੱਲ ਨਹੀਂ ਆ ਜਿਹੜੇ ਇੰਨੇ ਜ਼ੁਲਮਾਂ ਵਾਲੇ ਆ ਉਹਨਾਂ ਨੂੰ ਤਹੀ ਪਰੋਲਾ ਦੇਣ ਦੇ ਤੇ ਜਿਹੜੇ ਇੱਕ ਮਤਲਬ ਬੇਕਸਲ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਉਹਨੂੰ ਤੁਸੀਂ ਇੱਕ ਦਿਨ ਦੀ ਬਰੋਲ ਕਿਉਂ ਕਰ ਦਿਆ ਨੂੰ ਮੇਰੇ ਨਾਲ ਤਾਂ ਕਿ ਨਹੀਂ ਦਿੰਦਾ ਪਰ ਜਦੋਂ ਅਮਰਪਾਲ ਸਿੰਘ ਨੂੰ ਇੱਕ ਪੰਜਾਬ ਇੱਕ ਬੜਾ ਖਤਰਨਾਕ ਚਿਹਰੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਇੱਕ ਮਾਂ ਦੇ ਤੌਰ ਤੇ ਤੁਹਾਨੂੰ ਉਹ ਚੀਜ਼ ਕਿੱਦਾਂ ਧਾਂਤ ਲੱਗਿਆ ਜਾਂਦਾ ਹੈ ਕਈ ਵਾਰੀ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ ਛੋੜਿਆ ਜਾਂਦਾ ਹੈ ਉਹ ਕੋਈ ਕوشਿਸ਼ ਵੀ ਕੀਤੀ ਜਾਵੇ ਕੋਈ ਪਾਕਿਸਤਾਨੀ ਸਮਰਥਕ ਨਹੀਂ ਆਗਾ ਜਿੱਤਾਉਂ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਕੋਈ ਪਾਕਿਸਤਾਨ ਪਾਕਿਸਤਾਨ ਸਮਰਥਕ ਹੋ ਜਾਂਦਾ ਬਲਕਿ ਉਦੋਂ ਸਵਧਾਨ ਦੇ ਦਾਰੇ ਚ ਰਹਿ ਕੇ ਥੋਣ ਲੜੀ ਸਵਧਾਨ ਦੇ ਦਾਰੇ ਚ ਰਹਿ ਕੇ ਥੋਣ ਲੜੀ ਹੁਣ ਇਹਨਾਂ ਨੂੰ ਕੋਈ ਕਹਿਣਾ ਨਹੀਂ ਚਾਹੀਦਾ ਲੋਕੋ ਹੁਣ ਤਾਂ ਸਵਧਾਨ ਦੇ ਜਦੋਂ ਸਵਧਾਨ ਦੀ ਸੰਗ ਚੁੱਕੀ ਆ ਸਵਧਾਨ ਦੇ ਦਾਰੇ ਚ ਰਹਿ ਕੇ ਥੋਣ ਲੜੀ ਆ ਤੇ ਮੇਰੇ ਅਹਿਮ ਜੀ ਤੁਹਾਨੂੰ ਗੱਲ ਕਰਨੀ ਚਾਹੀਦੀ ਇਹ ਵਾਪਸ ਪੰਜਾਬ ਦੇ ਜਿਹੜੇ ਕੰਮ ਹੈ ਮੁੱਦੇ ਆ ਉਹਨਾਂ ਦੀ ਜਰੂਰ ਹੈ ਮੁੱਦੇ ਤੇ ਮਸਲਾ ਠਾਵਾ ਕਿ ਪੰਜਾਬ ਦੀ ਨੌਜਵਾਨੀ ਨੂੰ بچਾਵਾਂ ਕਿ ਪੰਜਾਬ ਦੇ ਹੱਕਾਂ ਦੀ ਗੱਲ ਵੀ ਰੂ ਨਰਨ ਤਾਂ ਹਲਕਾ ਜਿਵੇਂ ਤੁਸੀਂ ਨਸ਼ਿਆਂ ਨੂੰ ਲਾ ਕੇ ਪਹਿਲਾਂ ਤੂੰ ਫਿਰ ਪਰ ਤਰਮ ਤੱਕੋਂ ਕਵਤ ਸਿੱਖਿਆ ਸਕੱਤੇ ਪੰਚਮਸਾਲ ਕੌਂਸਲ ਦੇ ਪਤਾ ਪ੍ਰਧਾਨਪਤੀ ਉਸ ਜਿਹੜੀ ਜੱਤਨੀ ਪਸੂਦਨੀ ਦੇ ਕੰਮ ਕਰਦੀ ਤੀ ਉਸ ਨੂੰ ਪੁੱਛਿਆ ਜੀ ਕੋਈ ਹੋਰ ਤਰ੍ਹਾਂ ਦੇ ਕੰਮ ਨਹੀਂ ਕਰਦੀ ਜੀ ਜੀ ਕਿ ਸਾਰੇ ਹਲਕਾ ਹਲ ਗੈਨੇ ਨਾ ਤਾਂ ਕੋਈ ਤਰ੍ਹਾਂ ਨਹੀਂ ਕਿਆ ਨਸ਼ੇ ਨੇ ਨਾ ਕੋਈ ਫਲਤਾ ਦੇ ਕਿਆ ਉਹਦੀ ਸਾਰੀ ਨਸ਼ੇ ਦੀ ਬੜੀ ਪਰਮਾਰਿਆ ਤੇ ਇਹ ਕਰਕੇ ਹੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਚਲੋ ਜੇ ਘੁਆਮਾਂ ਦੇ ਪੁੱਤ ਬਚਦੇ ਆ ਤਾਂ ਨੂੰ ਇਹਨੂੰ ਜ਼ਰੂਰ ਤਰ੍ਹਾਂ ਕਰਨਾ ਚਾਹੀਦਾ ਵਾ ਕਿਉਂਕਿ ਜੇ ਕਿਸੇ ਇੱਥੇ ਗੱਲ ਸੁਣ ਕੇ ਕੋਈ ਨੌਜਵਾਨ ਸੁਣਦਾ ਵਾ ਤੇ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਬੰਦੀ ਨਹੀਂ ਲਾਉਣਾ ਚਾਹੀਦੀ ਹੰਤੰਤ ਤੱਕ ਹਾਂ ਕਰਕੇ ਲੋਕਾਂ ਨੇ ਪਾਰਟੀ ਵਾਈਟ ਉੱਪਰ ਉੱਠ ਕੇ ਸਾਥ ਦਿੱਤਾ ਸੀ ਪੋਟਾ ਪਾਈ ਸੀ ਪਰ ਹੁਣ ਜ਼ਰੂਰੀ ਹੈ ਕਿ ਜਿਹੜਾ ਲੋਕਾਂ 'ਚ ਵਿਚ ਰਹਿ ਜਾਵੇ ਤੇ ਲੋਕਾਂ ਦੀ ਸਮੱਸਿਆਵਾਂ ਹੱਲ ਕੀਤੀ ਜਾਵੇ। ਮੈਂ ਪਹਿਲੇ ਵੀ ਕਿਹਾ ਕਿ ਲੋਕਾਂ ਨੇ ਬਹੁਤ ਆਸ਼ਾ ਨਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਛੱਡ ਕੇ ਉਹਨਾਂ ਆਜ਼ਾਦ ਉਮੀਦਵਾਰ ਚੁਣਿਆ ਸੀ ਕਿਉਂਕਿ ਲੋਕਾਂ ਨੂੰ ਇਹਦੇ 'ਤੇ ਬਹੁਤ ਆਸ ਸੀ ਤੇ ਹੁਣ ਇਹ ਹੀ ਹੈ ਵੀ ਸਰਕਾਰਾਂ ਨੂੰ ਰਿਹਾ ਕਰਨ ਕਿ ਉਹ ਲੋਕਾਂ ਦੀ ਜਿਹੜੀ ਆਸ ਤੇ ਹੁੰਦਾ ਉੱtre ਜਿਹੜੇ ਜ਼ਿਮਨੀ ਚੋਣ ਲੜਨ ਜਾ ਰਹੇ ਨੇ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਨੂੰ ਕੀ ਕਹੋਗੇ? ਇਹਨਾਂ ਬਾਰੇ ਅਜੇ ਕੁਝ ਨਹੀਂ ਪਤਾ ਨਾ ਸਾਡੀ ਪਾਈਸਾ ਬਹੁਤ ਗੱਲਦੀ ਹੈ। ਉਹ ਹਫ਼ਤੇ ਤੋਂ ਅਸਤੈਂ ਤੋਂ। ਭਾਵੇਂ ਮਿਲਾਂਗੇ ਤੇ ਫੇਰੇ ਪਤਾ ਲੱਗ Um. and yeah,